ਬਾਲ ਬਾਲ ਜਾਏ ਐਸੇ ਗੁਰਕਾ ਕਵਨ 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 ਗੋਮ ਕਹੀਏ ਕਵਨ ਕਵਨ ਬਹੁਤ ਬਹੁਤ ਧੰਨਵਾਦ ਜੀ ਮੈਂ ਡਾਕਟਰ ਸੰਦੀਪ ਸਿੰਘ ਪ੍ਰਿੰਸੀਪਲ ਕੀਟ ਵਿਗਿਆਨੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਫਾਲੋ ਵਿਗਿਆਨ ਵਿਭਾਗ ਚ ਤਨਾਤ ਹਾਂ ਸੋ ਪਿਛਲੇ 15 16 ਸਾਲਾਂ ਤੋਂ ਸਾਡੀ ਜਿਹੜੀ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਸਾਹਿਬ ਵੱਲੋਂ ਇੱਕ ਸਾਂਝੀ ਕਮੇਟੀ ਬਣਾਈ ਹੋਈ ਹੈ ਜਿਹਦੇ ਤਹਿਤ ਅਸੀਂ ਸਾਲ 'ਚ ਤਕਰੀਬਨ 5-6 ਵਾਰੀ ਦਰਬਾਰ ਸਾਹਿਬ ਦੇ ਇਹ ਤਿੰਨੇ ਇਤਿਹਾਸਕ ਬੇਰੀਆਂ ਦੀ ਸਾਂਭ-ਸੰਭਾਲ ਸੇਵਾ ਕਰਨਾ ਨੇ ਆ ਜਿਹਦੇ ਵਿੱਚ ਸਮੇਂ ਦੇ ਹਿਸਾਬ ਨਾਲ ਸਾਡੇ ਵੱਖ-ਵੱਖ ਕੰਮਕਾਰ ਹੁੰਦੇ ਨੇ ਜਿਵੇਂ ਹੁਣ ਅਪ੍ਰੈਲ ਦਾ ਮਹੀਨਾ ਚੱਲ ਰਿਹਾ ਇਹ ਸਾਡੇ ਲਈ ਸਾਰਾ ਬੜਾ ਮਹੱਤਵਪੂਰਨ ਟਾਈਮ ਹੁੰਦਾ ਕਿਉਂਕਿ ਇਹਦੇ ਵਿੱਚ ਅਸੀਂ ਕਾਣ-ਛਾਂਟ ਕਰਨੀ ਹੁੰਦੀ ਆ ਸੋ ਕੱਲ ਦੀ ਸਾਡੀ ਟੀਮ ਜਿਹੜੀ ਹੈ ਕੱਲ ਦੀ ਸਵੇਰ ਦੀ ਆਈ ਹੋਈ ਇਸ ਬੇਰੀ ਤਿੰਨਾਂ ਬੇਰੀਆਂ ਦੀ ਅਸੀਂ ਜ਼ਰੂਰਤ ਅਨੁਸਾਰ ਕਾਣ-ਛਾਂਟ ਕੀਤੀ ਆ ਕਾਂਡ ਛਾਂਡ ਤੋਂ ਪਾਵੇ ਹੁੰਦਾ ਹੈ ਕਿ ਜਿਵੇਂ ਫਰਵਰੀ ਮਾਰਚ ਚ ਇਹਦਾ ਬਹੁਤ ਬੇਤਹਾਸ਼ਾ ਫਲ ਲੱਗਿਆ ਹੁੰਦਾ ਬੂਟੇ ਤੇ ਭਾਰ ਪੈਂਦਾ ਬੇਰ ਦਾ ਇੱਕ ਸੁਭਾਅ ਹੁੰਦਾ ਹੈ ਕਿ ਜਿੱਥੇ-ਜਿੱਥੇ ਇਹਦੇ ਪੱਤਿਆਂ ਤੇ ਟਾਹਣੀਆਂ ਤੇ ਰੋਸ਼ਨੀ ਨਾ ਪਵੇ ਤਾਂ ਉਹ ਜਿਹੜੇ ਥੱਲੇ ਲੀਆਂ ਟਾਹਣੀਆਂ ਸੁੱਕ ਜਾਂਦੀਆਂ ਸੋ ਸੁੱਕੀਆਂ ਟਾਹਣੀਆਂ ਨੂੰ ਕੀੜੇ ਵੀ ਲੱਗ ਜਾਂਦੇ ਇਹ ਬਿਮਾਰੀਆਂ ਵੀ ਲੱਗ ਜਾਂਦੀਆਂ ਇਸ ਲਈ ਉਹਨਾਂ ਨੂੰ ਸਮੇਂ ਸਿਰ ਜਿਹੜਾ ਕੱਢਣਾ ਬਹੁਤ ਜ਼ਰੂਰੀ ਹੁੰਦਾ ਸੋ ਕੱਲ ਤੋਂ ਲਗਾਤਾਰ ਅਸੀਂ ਤਿੰਨਾਂ ਬੇਰੀਆਂ ਦੀ ਦੋ ਬੇਰੀਆਂ ਦੀ ਕਾਂਡ ਛਾਂਟ ਕੱਲ ਕੀਤੀ ਹੈ ਦੁਖਪੰਜਨੀ ਬੇਰੀ ਦੀ ਅੱਜ ਸਵੇਰੇ ਕੀਤੀ ਹੈ ਤੇ ਹੁਣ ਅਸੀਂ ਇਸ ਇਸ ਵਾਲੀ ਅਸੀਂ ਇਹਨਾਂ ਦੇ ਉੱਤੇ ਪਾਣੀ ਦਾ ਛਰਕਾ ਕਰ ਰਹੇ ਹਾਂ ਕਿਉਂਕਿ ਸਮੇਂ ਦੇ ਨਾਲ-ਨਾਲ ਹਨੇਰੀਆਂ ਚੱਲਦੀਆਂ ਪੱਤਿਆਂ ਤੇ ਮਿੱਟੀ ਆ ਜਾਂਦੀ ਹੈ ਤੇ ਇਹਨਾਂ ਦੇ ਉੱਤੇ ਹੁਣ ਅਸੀਂ ਪਾਣੀ ਦਾ ਛਰਕਾ ਕਰਕੇ ਮੁੜ ਕੇ ਲੋੜ ਅਨਸਾਰ ਇਹਨਾਂ ਦੇ ਉੱਤੇ ਆਪ ਹੀ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀ ਮੇਰੀ ਜਿਹੜੀ ਲੈਬਾਰਟਰੀ ਹੈ ਉਹਦੇ ਵਿੱਚ ਅਸੀਂ ਨਿੰਮ ਤੋਂ ਤੇ ਤਰੇਕ ਤੋਂ ਆਪ ਦਵਾਈਆਂ ਦਵਾਈਆਂ ਬਣਾਉਂਦੇ ਹਾਂ ਜਿਹਦੇ ਨਾਲ ਅਸੀਂ ਕੀੜਿਆਂ ਦੀ ਜਿਹੜੀ ਰੋਕ ਥੰਮ ਕਰਦੇ ਹਾਂ ਸਤਿ ਸ੍ਰੀ ਅਕਾਲ ਸਰ ਕਿੰਨੀਆਂ ਪੁਰਾਣੀਆਂ ਬੇਰੀਆਂ ਤੇ ਕਿੰਨੀ ਉਮਰ ਇਹਨਾਂ ਦੀ ਹੈ ਇੱਕ ਤਿੰਨ 베ਰੀਆਂ ਨੇ ਜਿ ਇੱਥੇ 베ਰ बाबा ਬੁੱਢਾ ਸਾਹ ਦੁਖ ਪੰਜਨੀ 베ਰੀ ਤੇ लाਚੀ 베ਰੀ ਤਕਰੀਬਨ ਜਿਹੜਾ ਇਤਿਹਾਸਕ ਤੱਥਾਂ ਦੇ ਹਵਾਲੇ ਨਾਲ ਮੈਂ ਕਹਿ ਸਕਦਾ ਤਕਰੀਬਨ ਗੁਰੂ ਰਾਮਦਾਸ ਜੀ ਸਾਹਿਬ ਵੇਲੇ ਦੀਆਂ ਇਹ ਪੰਜੇ 베ਰੀਆਂ ਤਕਰੀਬਨ 500 450 500 ਸਾਲ ਪੁਰਾਣੀਆਂ ਇਹ 베ਰੀਆਂ ਹੈਗੀਆਂ ਸੋ ਇਹਨਾਂ ਦੀ ਜਿਹੜੀ ਮੇਨ ਮਹੱਤਤਾ ਇਹ ਹੈ ਬڑا ਸ਼ਰੋਮੀ ਕਮੇਟੀ ਵੱਲੋਂ ਸਾਨੂੰ ਭਰਪੂਰ ਸਹਿਯੋਗ ਅਸੀਂ ਤਕਰੀਬਨ ਜਿਵੇਂ ਮੈਂ ਦੱਸਿਆ ਪਹਿਲਾਂ 15-16 ਸਾਲਾਂ ਤੋਂ ਕਰ ਰਹੇ ਹਾਂ ਕਈ ਸਾਹ ਪ੍ਰਧਾਨ ਸਾਹਿਬ ਤੇ ਸਕੱਤਰ ਸਾਹਿਬ ਨਾਲ ਸਾਡਾ ਜਿਹੜਾ ਤਾਲ ਮਿਲ ਰਿਹਾ ਹੈ ਮੌਜੂਦਾ ਪ੍ਰਧਾਨ ਸਰਦਾਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਤੇ ਸਕੱਤਰ ਸਰਦਾਰ ਪ੍ਰਤਾਪ ਸਿੰਘ ਤੇ ਨਾਲ ਜਿੱਥੇ ਆਪਾਂ ਖੜੇ ਹਾਂ ਸਾਹਮਣੇ ਆਪਣੇ 56 ਨੰਬਰ ਕਮਰਾ ਇਹਨਾਂ ਦਾ ਜਿਹੜਾ ਸਾਰਾ ਸਟਾਫ ਹੈ ਇਨਾਂ ਦੇ ਪੂਰਨ ਸਹਿਯੋਗ ਦੇ ਨਾਲ ਜਿਹੜਾ ਇਹ ਸਾਰਾ ਕਾਰਜ ਪਲੱਸ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਜਿਹੜੇ ਸਾਡੇ ਵਾਈਸ ਚਾਂਸਲਰ ਸਾਹਿਬ ਨੇ ਮੌਜੂਦ ਦਾ ਸਾਡਾ ਡਾਕਟਰ ਸਤਵੀਰ ਸਿੰਘ ਗੋਸਲ ਜੀ ਉਹਨਾਂ ਵੱਲੋਂ ਵੀ ਜਿਹੜੀ ਸਮੇਂ-ਸਮੇਂ ਸਰ ਦਿੱਤੀ ਹਲਾਸ਼ੇਰੀ ਤੇ ਸ਼੍ਰੋਮਣੀ ਕਮੇਟੀ ਦੇ ਸਹਿਯੋਗ ਨਾਲ ਜਿਹੜਾ ਇਹ ਪਿਛਲੇ ਕਈ ਸਾਲਾਂ ਤੋਂ ਕਾਰਜ ਚੱਲ ਰਿਹਾ ਮੈਨੂੰ ਖੁਸ਼ੀ ਹੁੰਦੀ ਹੈ ਦੱਸਦਿਆਂ ਨੂੰ ਕਿ ਤੁਸੀਂ ਦੇਖ ਸਕਦੇ ਹੋ ਤਿੰਨੇ ਬੇਰੀਆਂ ਜਿਹੜੀਆਂ ਹਰੀਆਂ ਪਹਰੀਆਂ ਬੜੀਆਂ ਸੋਹਣੀਆਂ ਨੇ ਤੇ ਬਹੁਤ ਬੇਤਹਾਸ਼ਾ ਫਲ ਜਿਹੜਾ ਇਹਨਾਂ ਨੂੰ ਪਿਛਲੇ ਲਗਾਤਾਰ ਸਾਲਾਂ ਤੋਂ ਲੱਗ ਰਿਹਾ ਜਿਵੇਂ ਤੁਸੀਂ ਜਾਣਦੇ ਹੋ ਕਾਫੀ ਸਾਲ ਪਹਿਲਾਂ ਜਿਹੜੀਆਂ ਮੇਰੀਆਂ ਸੋਗੀਆਂ ਸੀ 4-5 ਸਾਲ ਦੇ ਇਹਦੇ ਤੇ ਵੱਖ-ਵੱਖ ਤਜਰਬੇ ਕਰਨ ਤੋਂ ਬਾਅਦ ਸਾਲ 2015 ਚ ਜਿਹੜਾ ਇਹਦਾ ਪਹਿਲਾ ਫਲ ਕਈ ਸਾਲਾਂ ਬਾਅਦ ਜਿਹੜਾ ਬੇਥਾਸ਼ਾ ਫਲ ਆਇਆ ਸੀ ਤੋਂ 15 ਤੋਂ ਲੈ ਕੇ ਹੁਣ ਤਕਰੀਬਨ 9-10 ਸਾਲ ਆ ਗਿਆ ਹੈ ਲਗਾਤਾਰ ਜਿਹੜਾ ਇਹਦਾ ਬਹੁਤ ਸੋਹਣਾ ਫਲ ਇਸ ਵਾਰ ਵੀ ਫਲ ਦਾ ਸਾਈਜ਼ ਜਿਹੜਾ ਬੜਾ ਵੱਡਾ ਬਹੁਤ ਸੋਹਣਾ ਦੇਖਣਯੋਗ ਫਲ